ਅੰਮ੍ਰਿਤਪਾਲ ਜੀ ਤੋਂ ਵੱਧ ਸਿੱਖੀ ਦਾ ਪ੍ਰਚਾਰ ਕਰਨ ਵਾਲੇ ਦਮਦਮੀ ਟਕਸਾਲ 'ਚ ਐਸੇ ਇੰਨੇ ਗੁਰਮੁਖ ਬੰਦੇ ਹੈ ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ ਲਾਤੀਆਂ। ਅੰਮ੍ਰਿਤਪਾਲ ਤਾਂ ਸਿੱਧਾ ਦੁਬਈ ਤੋਂ ਆਇਆ ਨੌਜਵਾਨ ਸਾਥੀ ਸੀ, ਕਲੀਨ ਸ਼ੇਵ ਰੱਖਦਾ ਸੀ ਦਾੜੀ, ਜਿਹੜੇ ਜੰਮੇ ਗੁਰਸਿੱਖੀ 'ਚ। ਅੰਮ੍ਰਿਤਪਾਲ ਜੀ ਕੋਲੇ ਤਾਂ ਉਹ ਵਿਰਸਾ ਨਹੀਂ ਨਾ ਜਿਹੜਾ ਉਹਨਾਂ ਕੋਲੇ ਹੈ।
ਹੂੰ
ਸੋ ਅੰਮ੍ਰਿਤਪਾਲ ਜੀ ਦਾ ਕਲੀਨ ਸ਼ੇਵ ਸੀ ਉਦੋਂ, ਜੈਲ ਲਾਉਂਦੇ ਸੀ ਵਾਲਾਂ ਤੇ, ਤੇ ਦੁਬਈ 'ਚ ਸੀਗੇ।
ਹੂੰ
ਸੋ ਮੇਰੇ ਮੇਰੇ ਕਹਿਣ ਦਾ ਭਾਵ ਹੈਗਾ ਕਿ ਇਦਾਂ ਕੰਮ ਨਹੀਂ ਚੱਲਣਾ। ਉਹਨਾਂ ਤੋਂ ਫਿਰ ਅੱਕ ਕੇ ਆਏ, ਅਦਰਵਾਈਜ਼ ਇਹਨਾਂ ਕੋਲੇ ਕੋਈ ਕੁਆਲਿਟੀ ਨਹੀਂ ਸੀ।
ਹੂੰ
ਅੰਮ੍ਰਿਤਪਾਲ ਜੀ ਔਰ ਸਰਬਜੀਤ ਖਾਲਸਾ ਜੀ, ਕੋਈ ਇਸੇ ਗੱਲ ਦਾ ਸਰਬਜੀਤ ਨੂੰ ਕਹਿ ਰਹੇ ਹਾਂ, ਸਰਬਜੀਤ ਕੋਈ ਮੇਰਾ ਦੁਸ਼ਮਣ ਥੋੜੀ ਹੈ ਯਾਰ।
ਹੂੰ
ਸਾਹਮਣੇ ਜੇ ਉੱਥੋਂ ਦੇ ਲੰਘਦੇ ਟੰਗਦੇ ਆ, ਇੱਕ ਦੂਜੇ ਨੂੰ ਵੇਖਦੇ ਆ ਪਾਰਲੀਮੈਂਟ ਦੇ ਵਿੱਚ। ਪਰ ਮੇਰੀ ਪ੍ਰੋਬਲਮ ਕੀ ਹੈ ਕਿ ਸਰਬਜੀਤ ਨੂੰ ਜਿਤਾਇਆ ਲੋਕਾਂ ਨੇ ਲਹਿਰ 'ਚ, ਕਿਉਂ ਕਿ ਫਰੀਦਕੋਟ 'ਚ ਕੋਈ ਚੰਗੀ ਆਪਸ਼ਨ ਨਹੀਂ ਵਿਖੀ ਉਹਨਾਂ ਨੂੰ, ਵੈਕਿਊਮ ਕ੍ਰੀਏਟ ਹੋ ਗਿਆ। ਜਦੋਂ ਵੈਕਿਊਮ ਹੋ ਗਿਆ ਉਹ ਸਰਬਜੀਤ ਤੇ ਆ ਗਏ। ਸਰਬਜੀਤ ਖੜਾਇਆ ਇਸ ਆਸ 'ਚ ਵੀ ਇਹ ਸਿੱਖਾਂ ਦੀ ਗੱਲ ਕਰੂਗਾ, ਬੰਦੀ ਸਿੱਖਾਂ ਦੀ ਲੜਾਈ ਲੜੂਗਾ, ਗੱਲਬਾਤ ਬੋਲੇਗਾ। ਉਹਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀ ਜਾ ਕੇ ਲੋਕ ਸਭਾ 'ਚ ਡੇਢ ਸਾਲ 'ਚ ਨਹੀਂ ਬੋਲਣੀ। ਅੱਛਾ, ਸਰਬਜੀਤ ਖਾਲਸੇ ਨੂੰ ਵੇਖ ਕੇ ਬਾਈ ਇਲੈਕਸ਼ਨ ਹੋਇਆ ਗਿੱਦੜਬਾਹਾ, ਤੇ ਗਿੱਦੜਬਾਹਾ 'ਚ ਬਾਈ ਬਰਗਾੜੀ ਵਾਲਾ ਆ ਗਿਆ ਜਿਨ੍ਹਾਂ ਦਾ ਅਸੈਸੀਨੇਸ਼ਨ ਹੋਇਆ ਸੀ, ਸ਼ਹਾਦਤ।
ਹੂੰ ਹੂੰ ਬਹਿਬਲ ਕਲਾਂ ਵਾਲੇ ਕ੍ਰਿਸ਼ਨ ਹਰਕ੍ਰਿਸ਼ਨ ਭਗਵਾਨ ਦੇ ਪੁੱਤ ਪੁੱਤ ਸੁਖਰਾਜ।
ਹਾਂਜੀ ਹਾਂ, ਮੈਨੂੰ ਨਾਮ ਨਹੀਂ ਉਹਨਾਂ ਦਾ ਪਤਾ। ਹਾਂ, ਸੁਖਰਾਜ ਜੀ ਆ ਗਏ, ਸਰਦਾਰ ਸੁਖਰਾਜ ਜੀ।
ਹੂੰ ਹੂੰ
ਸੁਖਰਾਜ ਜੀ ਜਦੋਂ ਚੁਣਾਵ ਲੜੇ ਉਹਨਾਂ ਨੇ ਆਖਿਆ ਬਣ ਗਈ ਗੱਲ ਵੀ ਇੰਨਾ ਹੀ ਲਹਿਰ ਪੈ ਜੂਗੀ ਮੈਨੂੰ, ਪਰ ਉਹ ਆ ਕੇ ਉਹਨਾਂ ਨੂੰ ਮੈਂ ਕਿਹਾ ਯਾਰ ਕਿ ਬਾਰਾਂ ਸੌ ਵੋਟ ਹੀ ਪਈ, ਵੀ ਗੋਟ ਪੰਜਾਹ ਹਜ਼ਾਰ ਵੋਟਸ, ਅਸੀਂ ਆਪਦਾ ਕੋਟਾ ਲਿਆ ਜੋ ਪਿਛਲੀ ਉਹਨੀਆਂ ਤੇ ਜਿੱਤੇ ਸੀਗੇ, ਕਿਉਂਕਿ ਵੈਕਿਊਮ ਨਹੀਂ ਸੀ, ਚੁਆਇਸ ਆ ਗਈ।
ਹੂੰ ਹੂੰ
ਸੇਮ ਇੱਥੇ ਆ ਗਈ ਗੱਲ। ਹੁਣ ਇਹ ਬਾਈ ਇਲੈਕਸ਼ਨ 'ਚ ਕੋਈ ਵੈਕਿਊਮ ਨਹੀਂ ਹੈ।
ਹੂੰ
Waris Punjab is number fifth, ਲਿਖ ਲਓ।
ਇੱਕ ਇੱਕ ਗੱਲ ਹੈ, ਜੇ ਅੰਮ੍ਰਿਤਪਾਲ ਦਾ ਕੋਈ ਆਧਾਰ ਨਹੀਂ, ਜੇ ਵਾਰਸ ਪੰਜਾਬ ਦਾ ਕੋਈ ਆਧਾਰ ਨਹੀਂ, ਤੇ ਰਾਜਾ ਵੜਿੰਗ ਦੀ ਜ਼ੁਬਾਨ ਤੇ ਸਭ ਤੋਂ ਵੱਧ ਅੰਮ੍ਰਿਤਪਾਲ ਤੇ ਵਾਰਸ ਪੰਜਾਬ ਕਿਉਂ ਹੈ?
ਨੋ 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 ਵਾਈ ਮੈਂ ਨੋ ਨੋ ਮੈਂ ਬਿਲਕੁਲ ਕਿਸੇ ਵੀ ਚੀਜ਼ ਦਾ, because ਤੁਸੀਂ ਵਾਰਿਸ ਪੰਜਾਬ ਦੀ ਗੱਲ ਜ਼ਿਆਦਾ ਕਰੋਗੇ।
ਨਹੀਂ, ਮੈਂ ਤਾਂ ਹਜੇ ਇੱਕ ਸਵਾਲ ਹੀ ਕੀਤਾ।
ਸਰਕਾਰ ਐਂਡ ਕਾਂਗਰਸ। ਸਰਕਾਰ ਦਾ ਇਸ ਕਰਕੇ ਕਹਿ ਰਿਹਾ ਮੈਂ ਕਿਉਂਕਿ ਸਰਕਾਰ ਸਰਕਾਰ ਹੈ, ਮਨੀ, ਮਸਲ, ਤਾਕਤ, ਉਹ ਸਭ ਚੀਜ਼ਾਂ ਹੈਗੀਆਂ ਉਹਨਾਂ ਕੋਲੇ, ਉਹ ਸਾਰਾ ਕੁਝ ਝੋਕ ਦਿੰਦੇ ਹੈ। ਫਿਰ ਸਰਕਾਰ ਨੂੰ ਅੰਡਰ ਐਸਟੀਮੇਟ ਵੀ ਨਹੀਂ ਕਰਨਾ ਚਾਹੀਦਾ। ਬਟ ਹਾਂ, ਆਰ ਕੈਂਡੀਡੇਟ ਕਰਨ ਬੁਰਜ, ਜਿਹਦੇ ਤੇ ਕੋਈ ਇਲਜ਼ਾਮ ਨਹੀਂ ਹੈ, one of the best candidate, Sharif candidate. ਮੈਂ ਲੋਕਾਂ ਨੂੰ ਇਹ ਵੀ ਕਹਿਣਾ, ਲੋਕ ਕਹਿੰਦੇ ਯਾਰ ਬਾਈ ਸ਼ਰੀਫ, ਮੈਂ ਕਿਹਾ ਸ਼ਰੀਫ ਹੀ ਚਾਹੀਦਾ, ਮੈਂਬਰ ਪੰਚਾਇਤ ਸ਼ਰੀਫ ਚਾਹੀਦਾ, ਸਰਪੰਚ ਸ਼ਰੀਫ ਚਾਹੀਦਾ, ਐਮਐਲਏ ਸ਼ਰੀਫ ਚਾਹੀਦਾ ਕਿ ਗੁੰਡਾ ਚਾਹੀਦਾ ਜਿਹਨੇ ਪਿਸਤੌਲ ਪਾਇਆ ਹੋਵੇ, ਤਿੰਨ ਚਾਰ ਆ ਕੇ ਆਪਣੇ ਚਪੇੜੇ ਮਾਰੇ ਆਉਂਦੇ ਆ ਸਰ, ਜੇ ਆਪਾਂ ਉਹਨਾਂ ਨਾਲ ਗੱਲ ਵੀ ਨਹੀਂ ਕਰ ਸਕੀਏ। So I think we are the edge. ਸਾਨੂੰ ਇਹ ਲੱਗਦਾ ਹੈ ਕਿ ਕਰਨ ਬੁਰਜ ਠੀਕ ਰਹੇਗਾ।
ਤੁਸੀਂ ਗੈਂਗਸਟਰਵਾਦ ਦੀ ਗੱਲ ਕੀਤੀ, ਲੁੱਟਾਂ ਖੋਹਾਂ ਦੀ ਗੱਲ ਕੀਤੀ, ਸਰਕਾਰ ਨੇ ਵਾਅਦੇ ਨਹੀਂ ਪੂਰੇ ਇਹਦੀ ਗੱਲ ਕੀਤੀ, ਸਾਰੇ ਗੱਲਾਂ ਕਰ ਰਹੇ ਹੋ, ਪਰ ਬਤੌਰ ਵਿਰੋਧੀ ਧਿਰ ਤੁਸੀਂ ਪੰਜਾਬ ਦੇ ਵਿਰੋਧੀ ਧਿਰ ਹੋ, ਕੀ ਕਾਂਗਰਸ ਨੇ ਵਿਰੋਧੀ ਧਿਰ ਦਾ ਰੋਲ ਨਿਭਾਇਆ? ਲੋਕਾਂ 'ਚ ਇਹ ਚਰਚਾ ਕਿ ਜਿਸ ਤਰੀਕੇ ਦਾ ਰੋਲ ਚਾਹੀਦਾ ਸੀ ਉਸ ਤਰੀਕੇ ਦਾ ਨਹੀਂ ਨਿਭਾਇਆ।
ਕਿੱਦਾਂ ਹੁੰਦਾ ਮੈਨੂੰ ਇਹ ਪਤਾ ਨਹੀਂ ਲੱਗਿਆ। ਜਿਹੜਾ ਲੋਕ ਜੇ ਲੋਕਾਂ ਚਰਚਾ, ਵੈਸੇ ਤਾਂ ਇਹ ਲੋਕਾਂ ਦੀ ਚਰਚਾ ਨਹੀਂ ਹੈ। ਐਨੀ ਇਸ਼ੂ ਜਿਹੜਾ ਲੋਕਾਂ ਨੇ ਦਾ ਨਹੀਂ ਚੱਕਿਆ ਵਿਰੋਧੀ ਧਿਰ ਨੇ, ਹਰ ਵਿਅਕਤੀ ਦਾ ਚੱਕਣ ਚੱਕਣ ਦਾ ਤਰੀਕਾ ਅਲੱਗ ਹੈ ਮਨਿੰਦਰ। ਕਿਸੇ ਦਾ ਗਾਲਾਂ ਕੱਢ ਕੇ ਚੱਕਣ ਦਾ ਤਰੀਕਾ ਹੈ, ਕਿਸੇ ਦਾ ਉਹਨੂੰ ਸੌਫਟ ਆਵਾਜ਼ 'ਚ, ਪਰ ਮੈਨੂੰ ਲੱਗਦਾ ਜਦੋਂ ਉੱਚੀ ਆਵਾਜ਼ 'ਚ ਤੂੰ ਤੜਕ 'ਚ ਗੱਲ ਕਰਦਾ, ਉਹ ਤਰੀਕਾ ਕਈਆਂ ਨੂੰ, ਯੰਗਸਟਰ ਮੁੰਡਿਆਂ ਨੂੰ ਜ਼ਿਆਦਾ ਪਸੰਦ ਆਉਂਦਾ ਹੈ।
ਜੀ।
ਅਦਰਵਾਈਜ਼ ਜਿਹੜੇ ਬਾਬੇ ਬਜ਼ੁਰਗ ਪਿੰਡਾਂ ਵਾਲੇ, ਉਹ ਕਹਿੰਦੇ ਯਾਰ ਤਲੀਮ ਨਾਲ ਵੀ ਵਿਰੋਧ ਕੀਤਾ ਜਾ ਸਕਦਾ ਹੈ।
ਜੀ।
ਮੈਂ ਮਨਿੰਦਰ ਦਾ ਤਲੀਮ ਨਾਲ ਵੀ, ਤਹਿਜ਼ੀਬ ਨਾਲ ਵੀ ਮੈਂ ਤੁਹਾਡਾ ਵਿਰੋਧ ਕਰ ਸਕਦਾ ਹੈ। ਸੋ ਮੈਨੂੰ ਤੁਸੀਂ give me one issue, tell me on your camera ਤੁਹਾਡੇ ਤੇ ਕਿ ਕਿਹੜੇ ਇਸ਼ੂ ਦਾ ਅਸੀਂ ਵਿਰੋਧ ਨਹੀਂ ਕੀਤਾ। ਇੱਕ
ਪੰਜਾਬ ਪੰਜਾਬ ਦੇ ਵਿੱਚ ਕਸਟੋਡੀਅਲ ਡੈਥ ਹੋਈਆਂ, ਚਾਹੇ ਉਹ ਗੋਨਿਆਣਾ ਹੋਈ, ਚਾਹੇ ਉਸ ਤੋਂ ਅੱਗੇ ਜਿਹੜੇ ਫੌਜ ਦੇ ਕਰਨਲ ਦੀ ਕੁੱਟਮਾਰ ਹੋਈ, ਕਰਨਲ ਬਾਠ ਦੀ ਕੁੱਟਮਾਰ ਹੋਈ, ਤੇ ਲਗਾਤਾਰ ਇਹ ਘਰ ਢਾਏ ਗਏ। ਇਹ ਕਿਹਾ ਗਿਆ ਕਿ ਪੰਜਾਬ ਪੁਲਿਸ ਸਟੇਟ ਬਣਾਇਆ ਜਾ ਰਿਹਾ, ਇਹ ਸਾਰਿਆਂ ਨੇ ਚਰਚਾ ਕੀਤੀ, ਨਸ਼ਾ ਤਸਕਰਾਂ ਦੇ ਘਰ ਢਾਏ ਗਏ, ਮਤਲਬ ਪੁਲਿਸ ਨੂੰ ਪਾਵਰਾਂ ਜ਼ਿਆਦਾ ਦੇ ਕੇ ਪੁਲਿਸ, ਤੁਸੀਂ ਵੀ ਉਹ ਗੱਲ ਦਾ ਹੁਣ ਵੀ ਕੀਤਾ ਵੀ ਉਹ ਗਲਤ ਹੈ, ਘਰ ਢਾਉਣਾ ਗਲਤ ਹੈ, ਵੀ ਇਹ ਕਿਹਾ ਗਿਆ ਕਿ ਪੁਲਿਸ ਸਟੇਟ ਵਾਲੇ ਪਾਸੇ ਨੂੰ ਚੱਲ ਰਿਹਾ ਪੰਜਾਬ, ਸਾਰੀਆਂ ਪਾਵਰਾਂ ਪੁਲਿਸ ਨੂੰ ਦਿੱਤੀਆਂ ਜਾ ਰਹੀਆਂ।
ਕਿਹੜੇ ਘੱਟ ਆਏਗੇ
ਇਹਨੂੰ ਲੈ ਕੇ ਕਾਂਗਰਸ ਨੇ ਗਰਾਊਂਡ ਤੇ ਕੀ ਪ੍ਰੋਟੈਸਟ ਕੀਤਾ, ਕੀ ਚੀਜ਼ ਕੀਤੀ ਕਿ ਇੰਨੀ ਪਾਵਰ ਪੁਲਿਸ ਨੂੰ ਦੇਣਾ ਕਿ ਬੰਦੇ ਤੁਸੀਂ ਕਸਟਡੀ 'ਚ ਮਾਰਦੇ ਹੋ, ਤੁਸੀਂ ਇੱਕ ਫੌਜ ਦੇ ਕਰਨਲ ਤੱਕ ਨੂੰ ਕੁੱਟਦੇ ਹੋ, ਉਹਦੇ ਲਈ ਕਾਂਗਰਸ ਨੇ ਗਰਾਊਂਡ ਤੇ ਕੀਤਾ?
ਮਨਿੰਦਰ? ਫਸਟ ਆਫ ਆਲ ਤੁਹਾਨੂੰ ਦੱਸ ਦਿਆਂ, ਕਸਟੋਡੀਅਲ ਜਿਹੜੀ ਡੈਥ ਹੋਈ ਸੀ ਗੋਨਿਆਣੇ, ਉੱਥੇ ਮੈਂ ਵੀ ਗਿਆ। ਅਲਟੀਮੇਟਲੀ ਜਿਹੜੀ ਕਸਟੋਡੀਅਲ ਡੈਥ ਹੋ ਗਈ, ਬੰਦਾ ਮਰ ਗਿਆ, ਚਲਾ ਗਿਆ, ਸਭ ਨੇ ਉਹਦੀ ਆਵਾਜ਼ ਉਠਾਈ, ਮੈਂ ਉੱਥੇ ਗਿਆ, ਉਸ ਘਰੇ ਜਾ ਕੇ ਆਇਆ। The matter is in the court now. ਉਹ ਕੋਈ ਕਿਸੇ ਦੀ ਜਾਨ ਉਹਦੇ ਚੜੀ ਨਹੀਂ ਸੀ, ਉਹ ਮਰ ਗਿਆ ਵਿਚਾਰਾ। ਉਹ ਕਿੱਦਾਂ ਹੋਈ, ਕਿਸੇ ਨੇ ਹੋਈ, ਕਿਸੇ ਨੇ ਉਹਦੇ ਤੱਥ ਹੁਣ ਜਿਹੜੀ ਹੈਗੀ ਹੈ, ਜਿਹੜੀ ਵਿਸਰਾ ਰਿਪੋਰਟ ਹੁੰਦੀ ਆ, ਜਿਹੜੀ ਪੋਸਟਮਾਰਟਮ ਰਿਪੋਰਟ ਹੈ, ਉਹਨੇ ਤੱਥ ਤੈਅ ਕਰਨੇ ਹੈ। ਜਿਵੇਂ ਕਿ ਹੁਣ ਡੀਜੀਪੀ ਮੁਸਤਫਾ ਤੇ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਨੇ ਆਪਣੇ ਬੇਟੇ ਨੂੰ ਮਾਰਤਾ ਜਾਂ ਮਰਵਾਤਾ ਜਾਂ ਸਮਥਿੰਗ ਲਾਈਕ that. ਹੁਣ that ਵਿਸਰਾ ਰਿਪੋਰਟ ਤਾਂ ਕਿਸੇ ਨੇ ਪੜ੍ਹੀ ਨਹੀਂ, ਤਿੰਨ ਸੌ ਦੋ ਵੀ ਤੁਸੀਂ ਲਾਤੀ ਉਹਨਾਂ ਤੇ। ਹੁਣ ਵਿਸਰਾ ਰਿਪੋਰਟ ਜਾਂ ਉਹਦੀ ਪੋਸਟਮਾਰਟਮ ਦੀ ਰਿਪੋਰਟ ਨੇ ਤੈਅ ਕਰਨਾ ਹੈ ਵੀ ਉਹਦੀ ਡੈਥ ਕਿੱਦਾਂ ਹੋਈ ਹੈ। ਇੱਕ ਹੁੰਦਾ ਹੈ ਇਲਜ਼ਾਮਾਤ। ਮੈਂ ਉਦਾਹਰਨ ਦੱਸਦਾ, ਮੈਂ ਮੱਤੇਵਾੜਾ ਦੀ ਗੱਲ ਕਰਦਾ, ਮੈਂ ਮੈਂ ਮੱਤੇਵਾੜ ਜਿਹੜਾ ਉਹ ਬਣ ਰਿਹਾ ਸੀ ਪਾਰਕ, ਆਪਾਂ ਉਹਦੇ ਖਿਲਾਫ ਸੀ, ਸਾਰੇ ਉੱਥੇ ਗਏ ਤੇ ਉੱਥੇ ਦੋ ਢਾਈ ਸੌ ਬੰਦਾ।
ਹੂੰ ਪਾਰਕ
ਅੱਜ ਮੈਂ ਤੁਹਾਨੂੰ ਤੁਹਾਡੇ ਚੈਨਲ ਤੇ ਇਹ ਗੱਲ ਦੱਸਣੀ ਚਾਹੁੰਦਾ, ਜਦੋਂ ਅਸੀਂ ਮੱਤੇਵਾੜ ਗਏ ਤੇ ਉੱਥੇ ਢਾਈ ਸੌ ਬੰਦਾ ਉੱਥੇ, ਮੈਂ ਵੀ ਸੀ, ਖੈਰਾ ਵੀ ਸੀ, ਹੋਰ ਵੀ ਸੀ ਇੱਕ ਦੋ ਜਿਹੜੇ ਬਹੁਤ ਜ਼ਿਆਦਾ ਬੋਲਦੇ ਅੱਜ ਕੱਲ੍ਹ, ਨਿਊਸੈਂਸ ਕ੍ਰੀਏਟ ਕਰਦੇ ਆ, ਪਰ ਬਹੁਤ ਇਨਵਾਇਰਮੈਂਟ ਨੂੰ ਪਿਆਰ ਕਰਨ ਵਾਲੇ ਲੋਕ ਵੀ ਉੱਥੇ ਸੀ ਜਿਹੜੇ ਵਾਤਾਵਰਨ ਪ੍ਰੇਮੀ ਸੀਗੇ।
ਜੀ। ਹੂੰ ਜੀ।
ਜਦੋਂ ਅਸੀਂ ਉੱਥੇ ਗਏ ਤਾਂ ਉੱਥੇ ਆਪਾਂ ਭਾਸ਼ਣ ਦਿੱਤਾ ਵੀ ਇਹ ਗਲਤ ਹੈ, ਚਲੋ ਬੈਕ ਵੀ ਹੋ ਗਿਆ। ਮੈਂ ਥੱਲੇ ਜਦੋਂ ਗੱਡੀਆਂ ਉਤਾਰੀਆਂ ਉੱਥੇ ਨਹਿਰ ਦੇ ਪੁਲ ਤੋਂ, ਤੇ ਥੱਲੇ ਬਾਬੇ ਬੈਠੇ ਸੀ ਵੀਹ ਕੁ ਜਾਣੇ, ਤਾਸ਼ ਖੇਡੀ ਜਾਂਦੇ। ਮੈਂ ਕਿਹਾ, ਬਾਬਾ ਜੀ ਤੁਸੀਂ ਨਹੀਂ ਆਏ, ਤੁਹਾਡਾ ਪਿੰਡ ਇਹੀ ਹੈ?
ਹੂੰ
ਕਹਿੰਦੇ ਹਾਂ। ਕਹਿੰਦੇ ਯਾਰ ਸਾਨੂੰ ਰੋਟੀ ਖਾ ਲੈਣ ਦਿਓ, ਤੁਸੀਂ ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦੇ ਹੋ ਵੜਿੰਗ ਸਾਹਿਬ, ਅਸੀਂ ਤਾਂ ਨਹੀਂ ਆਖਿਆ ਵੀ ਨਾ ਬਣੇ, ਇਹ ਤੁਸੀਂ ਪੱਚੀ ਪੰਜਾਹ ਡੇਢ ਸੌ ਬੰਦਾ ਰੌਲਾ ਪਾਈ ਜਾਂਦੇ ਹੋ। ਇਹ ਔਨ ਰਿਕਾਰਡ ਕਹਿ ਰਿਹਾ ਮੈਂ।
ਹੂੰ
ਥੱਲੇ ਉਤਰਦੇ ਸਰ ਪਿੰਡ ਵਾਲਿਆਂ ਦੀ ਇਹ ਰਿਪੋਰਟ ਸੀਗੀ। ਕੌਣ ਕਸਟਡੀ ਚ ਹੁਣ ਜਿਵੇਂ ਕਿਵੇਂ ਮਰ ਗਿਆ, what was the all reason?
ਹੂੰ।
ਕਈ ਵਾਰੀ ਤੁਸੀਂ ਸਮੇਂ ਤੋਂ ਪਹਿਲਾਂ ਹੀ ਬੋਲ ਦਿੰਦੇ ਹੋ, ਨਾਲ ਦੀ ਨਾਲ ਰਿਐਕਟ ਟੱਕ।